ਇੰਸਟਾਗ੍ਰਾਮ ਤੇ ਮਸ਼ਹੂਰ ਕਮਲ ਕੌਰ ਭਾਬੀ ਦੀ ਗੱਡੀ ਚੋਂ ਲਾਸ਼ ਬਰਾਮਦ ਹੋਈ ਹੈ। ਸੋਸ਼ਲ ਮੀਡੀਆ ਦਾ ਵਿਵਾਦਤ ਤੇ ਮਸ਼ਹੂਰ ਚਿਹਰਾ ਸੀ। ਬਠਿੰਡਾ ਮੈਡੀਕਲ ਯੂਨੀਵਰਸਿਟੀ ਨੇੜੇ ਮਹਿਲਾ ਦੀ ਲਾਸ਼ ਬਰਾਮਦ ਹੋਈ ਹੈ। ਯੂਨੀਵਰਸਿਟੀ ਦੀ ਪਾਰਕਿੰਗ ਦੇ ਵਿੱਚ ਖੜੀ ਕਾਰ 'ਚ ਲਾਸ਼ ਮਿਲੀ ਹੈ। ਇੰਸਟਾ ਤੇ ਕੰਚਨ ਕੁਆਰੀ ਦੇ ਨਾਂ ਤੇ ਅਕਾਊਂਟ ਹੈ, ਲੁਧਿਆਣਾ ਦੀ ਰਹਿਣ ਵਾਲੀ ਹੈ। ਮਹਿਲਾ ਦੇ ਨਾਂ ਤੇ ਹੀ ਗੱਡੀ ਰਜਿਸਟਰ ਸੀ। ਕਿਵੇਂ ਮੌਤ ਹੋਈ ਹੈ, ਇਸ ਬਾਰੇ ਹਜੇ ਕੋਈ ਜਾਣਕਾਰੀ ਨਹੀਂ ਆਈ, ਪਰੰਤੂ ਇਸ ਗੱਲ ਨੂੰ ਲੈ ਕੇ ਹਜੇ ਦੱਸਿਆ ਜਾ ਰਿਹਾ ਹੈ ਕਿ ਇੰਸਟਾਗ੍ਰਾਮ ਤੇ ਮਸ਼ਹੂਰ ਕਮਲ ਕੌਰ ਭਾਬੀ ਦੀ ਗੱਡੀ ਚੋਂ ਲਾਸ਼ ਬਰਾਮਦ ਹੋਈ ਹੈ। ਸੋਸ਼ਲ ਮੀਡੀਆ ਦੇ ਉੱਤੇ ਕਾਫੀ ਚਰਚਾ ਦੇ ਵਿੱਚ ਰਹਿਣ ਵਾਲੀ ਸੀ, ਵਿਵਾਦਤ ਚਿਹਰਾ ਸੀ ਤੇ ਜਿਸ ਤੋਂ ਬਾਅਦ ਬਠਿੰਡਾ ਮੈਡੀਕਲ ਯੂਨੀਵਰਸਿਟੀ ਨੇੜੇ ਮਹਿਲਾ ਦੀ ਲਾਸ਼ ਬਰਾਮਦ ਹੋਈ ਹੈ। ਇਹ ਵੀ ਦੱਸਿਆ ਜਾ ਰਿਹਾ ਹੈ ਕਿ ਪਾਰਕਿੰਗ 'ਚ ਖੜੀ ਕਾਰ 'ਚ ਇਹ ਲਾਸ਼ ਮਿਲੀ ਤੇ ਜਿਸ ਤੋਂ ਬਾਅਦ ਕਿਵੇਂ ਮੌਤ ਹੋਈ ਹੈ, ਇਸ ਬਾਰੇ ਹਜੇ ਕੋਈ ਜਾਣਕਾਰੀ ਜ਼ਿਆਦਾ ਨਹੀਂ ਮਿਲੀ, ਪਰੰਤੂ ਇਹ ਦੱਸਿਆ ਗਿਆ ਕਿ ਕਮਲ ਕੌਰ ਭਾਬੀ ਦੀ ਹੁਣ ਮੌਤ ਹੋ ਗਈ ਹੈ ਤੇ ਗੱਡੀ 'ਚੋਂ ਜਿਹੜੀ ਕਿ ਲਾਸ਼ ਬਰਾਮਦ ਹੋਈ ਹੈ।